ਵਾਜਾ ਮਤ ਸਤ ਸੰਤੋਖ ਦੋਇ ਤਾਲ, ਰਾਗ ਨਾਦ ਨਹੀਂ ਦੂਜਾ ਭਾਉ। ਤੋ ਵਾਜਾ ਕੀ ਹੁੰਦਾ ਹੈ, ਤਾਲ ਕਿੱਦਾਂ ਪੂਰੇ ਜਾਂਦੇ ਹਨ, ਨਾਦ ਕਿਹੜਾ ਹੈ ਜਿਹੜਾ ਵੱਜਦਾ ਹੈ, ਉਹਨੂੰ ਕਿੱਦਾਂ ਵਜਾਇਆ ਜਾਂਦਾ ਹੈ, ਆਓ ਉਸ ਦੇ ਬਾਰੇ 'ਚ ਆਪਾਂ ਜਾਣਦੇ ਹਾਂ, ਗੁਰਬਾਣੀ ਤੋਂ ਸਿੱਖਿਆ ਲੈਂਦੇ ਹਾਂ। ਸੋ ਅੰਗ ਤਿੰਨ ਸੌ ਪੰਜਾਹ ਉੱਪਰ ਆਪਣਾ ਇਹ ਸ਼ਬਦ ਦਰਜ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ, ਤੇ ਉਹ ਆਪਾਂ ਨਾਲ ਦੇਖਾਂਗੇ ਵੀ, ਪੜ੍ਹਾਂਗੇ ਵੀ ਔਰ ਨਾਲ ਉਸਦੇ ਅਰਥ ਸਮਝਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਰਮੇਸ਼ਵਰ ਦਾ, ਵਾਹਿਗੁਰੂ ਦਾ ਗੁਣਗਾਨ ਕਰਦੇ ਹਾਂ ਸੰਗੀਤ ਦੇ ਰਾਹੀਂ, ਕੀਰਤਨ ਕਰਦੇ ਹਾਂ ਆਪਾਂ ਵਾਜੇ ਦੇ ਨਾਲ, ਸੁਰਾਂ ਦੇ ਵਿੱਚ। ਔਰ ਗੁਰਬਾਣੀ ਦੇ ਵਿੱਚ ਵਾਜਾ ਕੀ ਹੈ, ਤਬਲਾ ਕੀ ਹੈ, ਤਬਲਾ ਜਿਹੜਾ ਆਪਾਂ ਨਾਲ ਵਜਾਉਂਦੇ ਹਾਂ ਉਹ ਕੀ ਹੈ, ਨਾਦ ਕੀ ਹੈ, ਰਾਗ ਕੀ ਨੇ, ਜਿਹੜਾ ਕੋਈ ਨੱਚਦੇ ਹਾਂ ਟੱਪਦੇ ਹਾਂ ਆਪਾਂ, ਉਹਦੇ ਬਾਰੇ ਗੁਰਬਾਣੀ ਕੀ ਕਹਿੰਦੀ ਹੈ। ਔਰ ਕਈ ਧਰਮਾਂ ਦੇ ਵਿੱਚ ਲੋਕ ਨੱਚਦੇ ਨੇ, ਗਾਉਂਦੇ ਨੇ ਪਰਮੇਸ਼ਰ ਨੂੰ ਯਾਦ ਕਰਨ ਵਾਸਤੇ, ਤੇ ਗੁਰਬਾਣੀ ਸਾਨੂੰ ਕੀ ਸਿੱਖਿਆ ਦਿੰਦੀ ਹੈ ਕਿ ਇਸ ਨੂੰ ਕਿਸ ਤਰ੍ਹਾਂ ਦੇ ਨਾਲ ਆਪਾਂ ਨੂੰ ਗੁਣ ਗਾਇਨ ਕਰਨਾ ਚਾਹੀਦਾ ਪਰਮੇਸ਼ਰ ਦਾ। ਪਰਮੇਸ਼ਰ ਦੇ ਗੁਣ ਗਾਉਣ ਦਾ ਸਭ ਤੋਂ ਵਧੀਆ ਜਿਹੜਾ ਤਰੀਕਾ ਹੈ ਉਹ ਗੁਰਬਾਣੀ ਦੇ ਵਿੱਚ ਦਿੱਤਾ ਗਿਆ ਹੈ ਕਿ ਕੀ ਆਪਾਂ ਨੂੰ ਨੱਚਣਾ ਟੱਪਣਾ ਚਾਹੀਦਾ ਹੈ, ਕੀ ਆਪਾਂ ਨੂੰ ਵਾਜੇ ਜਾਂ ਤਬਲੇ ਜਾਂ ਘੁੰਗਰੂ ਜਿਹੜਾ ਵੱਜ ਬੰਨ੍ਹ ਕੇ ਕੋਈ ਨੱਚਦੇ ਨੇ ਉਹ ਕਰਨਾ ਚਾਹੀਦਾ ਹੈ ਜਾਂ ਨਹੀਂ। ਆਓ ਆਪਾਂ ਗੁਰਬਾਣੀ ਤੋਂ ਇਹ ਸਿੱਖਿਆ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਆਪਾਂ ਨੂੰ ਗੁਰਬਾਣੀ, ਕਿਸ ਤਰ੍ਹਾਂ ਨਾਲ ਆਪਾਂ ਪਰਮੇਸ਼ਵਰ ਦਾ ਕੀਰਤਨ ਕਰਨਾ ਹੈ, ਉਹਦੀ ਕੀਰਤੀ ਕਰਨੀ ਹੈ। ਵਾਜਾ ਮਤ ਪਖਾਵਜ ਭਾਉ, ਹੋਇ ਅਨੰਦੁ ਸਦਾ ਮਨ ਚਾਉ। ਏਹਾ ਭਗਤ ਇਹੋ ਤਪ ਤਾਉ, ਇਤ ਰੰਗ ਨਾਚਹਿ ਰਖ ਰਖ ਭਾਉ। ਪੂਰੇ ਤਾਲ ਜਾਣੇ ਸਾਲਾਹ, ਹੋਰ ਨੱਚਣਾ ਖੁਸ਼ੀਆਂ ਮਨ ਮਾਹ। ਰਹਾਉ। ਸੋ ਆਪਾਂ ਸੋ ਸਮਝਦੇ ਹਾਂ ਕਿ ਵਾਜਾ ਮਤ, ਸੋ ਮਤ ਜਿਹੜੀ ਹੈ ਇਸ ਦੇ ਇਹੀ ਤੁਹਾਡਾ ਵਾਜਾ ਹੈ। ਪਖਾਵਜ ਭਾਉ, ਸੋ ਜਿਹੜੇ ਆਪਾਂ ਤਬਲਾ ਵਗੈਰਾ ਵਜਾਉਂਦੇ ਹਾਂ ਉਹ ਭਾਉ ਹੈ।
ਵਾਜਾ ਮਤ ਪਖਾਵਜ ਭਾਉ। ਸੋ ਕੀ ਹੋਣਾ ਚਾਹੀਦਾ ਹੈ? ਮਤ ਜਿਹੜੀ ਹੈ ਉਹਨੂੰ ਤੁਸੀਂ ਆਪਣਾ ਵਾਜਾ ਬਣਾ ਲਓ, ਔਰ ਤਬਲਾ ਕਿਹਨੂੰ ਬਣਾਉਣਾ ਹੈ? ਭਾਉ ਨੂੰ। ਭਾਉ ਕੀ ਹੈ? ਪ੍ਰੇਮ। ਪਰਮੇਸ਼ਵਰ ਦੇ ਨਾਲ ਪ੍ਰੇਮ ਕਰੋ ਔਰ ਮਤ ਦੇ ਵਿੱਚ ਗੁਣ ਧਾਰਨ ਕਰੋ। ਮਤ ਮਾਤਾ ਸੰਤੋਖ ਪਿਤਾ, ਗੁਰਬਾਣੀ 'ਚ ਹੀ ਆਉਂਦਾ ਹੈ। ਸੋ ਮਤ ਜਿਹੜੀ ਹੈ ਉਹ ਗੁਰਮਤ ਹੈ। ਗੁਰਮਤ ਜਿਹੜੀ ਹੈ ਉਹ ਲਓ ਔਰ ਪਰਮੇਸ਼ਵਰ ਦੇ ਨਾਲ ਪਿਆਰ ਪਾਓ। ਹੋਇ ਅਨੰਦੁ ਸਦਾ ਮਨਿ ਚਾਉ। ਹੋਏਗਾ ਕੀ ਇਸ ਦੇ ਨਾਲ? ਤੁਹਾਡੇ ਅੰਦਰ ਆਨੰਦ ਪੈਦਾ ਹੋ ਜਾਏਗਾ ਔਰ ਮਨ ਦੇ ਵਿੱਚ ਚਾਉ ਪੈਦਾ ਹੋ ਜਾਏਗਾ। ਕਾਹਦੇ ਨਾਲ? ਗੁਰਮਤ ਲੈਣ ਨਾਲ ਔਰ ਪਰਮੇਸ਼ਵਰ ਦੇ ਨਾਲ ਪ੍ਰੇਮ ਪਾਉਣ ਨਾਲ। ਹੋਇ ਅਨੰਦੁ ਸਦਾ ਮਨਿ ਚਾਉ। ਏਹਾ ਭਗਤ ਇਹੋ ਤਪ ਤਾਉ। ਇਹੀ ਭਗਤੀ ਹੈ ਪਰਮੇਸ਼ਰ ਦੀ, ਇਹੀ ਤਪ ਹੈ, ਇਹੀ ਤਾਉ ਹੈ, ਇਹੀ ਤਰੀਕਾ ਹੈ ਉਹਨੂੰ ਪਾਉਣ ਦਾ। ਪਰਮੇਸ਼ਵਰ ਦੇ ਨਾਲ ਪਿਆਰ ਔਰ ਉਹਦੀ ਗੁਰਮਤ ਲੈਣੀ। ਇਤਰੰਗ ਨਾਚੈ ਰੱਖ ਰੱਖ ਪਾਓ। ਸੋ ਹੁਣ ਨੱਚਣ ਦਾ ਤਰੀਕਾ ਦੱਸ ਦਿੱਤਾ, ਵਾਜਾ ਵਜਾਉਣ ਦਾ ਤਰੀਕਾ ਦੱਸ ਦਿੱਤਾ। ਇਸ ਤਰ੍ਹਾਂ ਦੇ ਨਾਲ ਨੱਚਣਾ ਹੈ ਤੁਸੀਂ, ਇਹੀ ਤੁਹਾਡਾ ਤਰੀਕਾ ਹੈ ਪਰਮੇਸ਼ਵਰ ਨੂੰ ਪਾਉਣ ਦਾ। ਪੂਰੇ ਤਾਲ ਜਾਣੇ ਸਾਲਾਹ। ਹੁਣ ਜਿਹੜੇ ਤਾਰ ਪੂਰਦੇ ਆ, ਹੁਣ ਜਿਹੜੇ ਤਾਲ ਪੂਰਦੇ ਆ, ਜਿਹੜੇ ਹੱਥਾਂ ਨਾਲ ਤਾਲ ਵਜਾਉਂਦੇ ਨੇ, ਜਿਹਨੂੰ ਆਪਾਂ ਟੱਲੀਆਂ ਵੀ ਕਹਿੰਦੇ ਆ ਜਾਂ ਖੜਕਾਲ ਵੀ ਹੁੰਦੇ ਜਿਹੜੇ ਵਜਾਉਂਦੇ ਨੇ, ਉਹ ਤਾਲਣ ਪੂਰਨ ਦਾ ਕੀ ਤਰੀਕਾ ਹੈ? ਜਾਣੇ ਸਾਲਾਹ, ਪਰਮੇਸ਼ਵਰ ਦੀ ਸਿਫਤ ਸਲਾਹ ਕਰਨਾ ਹੀ ਉਹਦੇ ਤਾਲ ਪੂਰਨੇ ਹਨ। ਸੋ ਜਿੰਨੀ ਉਸਦੀ ਸਲਾਹ ਸਿਫਤ ਸਲਾਹ ਕਰੋਗੇ, ਉਹੀ ਉਸਦੇ ਤਾਲ ਪੂਰਨੇ ਹੋਣਗੇ। ਹੋਰ ਨੱਚਣਾ ਖੁਸ਼ੀਆਂ ਮਨ ਮਾਹ। ਹੋਰ ਜਿਹੜਾ ਨੱਚਣਾ ਟੱਪਣਾ ਹੈ, ਖੁਸ਼ੀਆਂ ਮਨਾਉਣੀਆਂ, ਉਹ ਨਹੀਂ ਆਪਾਂ ਨੂੰ ਕਰਨੀਆਂ ਚਾਹੀਦੀਆਂ। ਔਰ ਜੇ ਕਰਦੇ ਹਾਂ ਤਾਂ ਫਿਰ ਤਰੀਕਾ ਕੀ ਹੈ? ਪਰਮੇਸ਼ਵਰ ਦੀ ਸਿਫਤ ਸਲਾਹ ਕਰਨੀ ਹੈ। ਉਹਦੀ ਸਿਫਤ ਸਲਾਹ ਕਰਨੀ ਹੀ ਸਾਡੇ ਵਾਸਤੇ ਨੱਚਣਾ ਟੱਪਣਾ ਖੁਸ਼ੀਆਂ ਹਨ। ਰਹਾਓ। ਸੋ ਠਹਿਰਾਓ ਤੋਂ ਬਾਅਦ ਸਾਨੂੰ ਕੀ ਦੱਸਦੇ ਨੇ? ਸਤ ਸੰਤੋਖ ਵਜਹਿ ਦੋਇ ਤਾਲ। ਹੁਣ ਤਾਲ ਵਜਾਉਣ ਦਾ ਤਰੀਕਾ ਫਿਰ ਦੱਸਿਆ ਹੈ, ਕਿੱਦਾਂ ਵੱਜੂਗੀ? ਜਦੋਂ ਸਤ ਸੰਤੋਖ ਆ ਜਾਏਗਾ ਤੁਹਾਡੇ ਅੰਦਰ। ਸਤ ਸੰਤੋਖ ਜਦੋਂ ਤੁਹਾਡੇ ਕੋਲ ਆ ਗਿਆ, ਫਿਰ ਆਪਾਂ ਉਹ ਤਾਲ ਵਜਾਵਾਂਗੇ। ਕਿਹੜੀ ਤਾਲ ਵੱਜੇਗੀ? ਪੈਰੀ ਵਾਜਾ ਸਦਾ ਨਿਹਾਲ। ਹੁਣ ਨੱਚਣ ਟੱਪਣ ਦਾ ਜਿਹੜਾ ਤਰੀਕਾ ਦੱਸਤਾ ਸਾਨੂੰ ਕੀ ਆ, ਨੱਚਣਾ ਟੱਪਣਾ ਨਹੀਂ ਹੈ, ਸਤ ਸੰਤੋਖ ਦੇ ਵਿੱਚ ਰਹਿਣਾ ਹੈ। ਇਹੀ ਸਾਡੇ ਵਾਸਤੇ ਤਾਲ ਹੈ ਔਰ ਇਹੀ ਉਹਦੀ ਸਾਡੇ ਵਾਸਤੇ ਨਾਚ ਹੈ। ਰਾਗ ਨਾਦ ਨਹੀਂ ਦੂਜਾ ਭਾਉ, ਇਤ ਰੰਗ ਨਾਚੋ ਰਖ ਰਖ ਪਾਉ। ਰਾਗ ਨਾਦ ਨਹੀਂ ਦੂਜਾ ਭਾਉ, ਜੇ ਤੁਹਾਡੇ ਅੰਦਰ ਦੂਜਾ ਭਾਉ ਹੈ ਫਿਰ ਰਾਗ ਨਾਦ ਨਹੀਂ ਪੈਦਾ ਹੋਇਆ। ਰਾਗ ਨਾਦ ਕਦੋਂ ਪੈਦਾ ਹੁੰਦਾ? ਜਦੋਂ ਦੂਜਾ ਭਾਉ ਖਤਮ ਹੋ ਜਾਂਦਾ ਹੈ। ਦੂਜਾ ਭਾਉ ਕੀ ਆ? ਸਾਨੂੰ ਪਰਮੇਸ਼ਵਰ ਹਰੇਕ ਹੀ ਦਿਸਣਾ ਚਾਹੀਦਾ। ਇਸੇ ਤਰ੍ਹਾਂ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂ ਦੇ ਵਿੱਚ, ਇੱਕ ਓੰਕਾਰ, ਉਹ ਇੱਕ ਹੈ ਪਰਮੇਸ਼ਵਰ, ਉਸੇ ਨੇ ਆਕਾਰ ਧਾਰਿਆ ਹੈ। ਤੇ ਦੂਜਾ ਭਾਉ ਤੁਹਾਡੇ ਅੰਦਰੋਂ ਖਤਮ ਜਦੋਂ ਹੋਏਗਾ, ਉਦੋਂ ਆਪਣੇ ਆਪ ਹੀ ਰਾਗ ਨਾਦ ਜਿਹੜੇ ਹੈ ਤੁਹਾਡੇ ਅੰਦਰ ਵੱਜਣ ਲੱਗ ਪੈਣਗੇ। ਇਤ ਰੰਗ ਨਾਚੋ ਰੱਖ ਰੱਖ ਪਾਓ, ਇਹੀ ਇੱਕ ਤਰੀਕਾ ਹੈ। ਇਸ ਰੰਗ ਦੇ ਵਿੱਚ ਨੱਚੋ, ਰੱਖ ਰੱਖ ਕੇ ਪਾਓ। ਪਾਉ ਰੱਖਣ ਦੀ ਲੋੜ ਨਹੀਂ, ਪਾਉ ਦਾ ਇਹੀ ਤਰੀਕਾ ਹੈ, ਬਸ ਪਰਮੇਸ਼ਵਰ ਨੂੰ ਯਾਦ ਰੱਖਣਾ ਹੀ ਉਸਦਾ ਨੱਚਣ ਦਾ ਤਰੀਕਾ ਹੈ। ਪਾਉ ਫੇਰੀ ਹੋਵੇ ਮਨਚੀਤ, ਬਹਿੰਦਿਆਂ ਉੱਠਦਿਆਂ ਨੀਤਾ ਨੀਤ। ਜਿਹੜਾ ਕੋਈ ਇੱਧਰ ਆਪਾਂ ਤੁਰਦੇ ਫਿਰਦੇ ਹਾਂ, ਫੇਰੀਆਂ ਕੱਢਦੇ ਹਾਂ, ਨੱਚਦੇ ਗਾਉਂਦੇ ਹਾਂ, ਉਹ ਸਿਰਫ ਮਨ ਦੇ ਵਿੱਚ ਉਸਨੂੰ ਯਾਦ ਰੱਖਣਾ, ਬਹਿੰਦਿਆਂ ਉੱਠਦਿਆਂ ਹੀ ਉਸਨੂੰ ਯਾਦ ਰੱਖਣਾ, ਇਹੀ ਸਾਡੇ ਵਾਸਤੇ ਫੇਰੀਆਂ ਕੱਢਣੀਆਂ ਹਨ। ਲੇਟਣ ਲੇਟ ਜਾਣੇ ਤਨ ਸੁਆਹ, ਇਤ ਰੰਗ ਨਾਚੋ ਰੱਖ ਰੱਖ ਪਾਓ। ਕਈ ਲੇਟ ਲੇਟ ਕੇ ਨੱਚਦੇ ਨੇ, ਉਹ ਸਾਨੂੰ ਮਨਾਹੀ ਕੀਤੀ ਗਈ ਹੈ। ਲੇਟਣ ਲੇਟ ਜਾਣੇ ਤਨ ਸੁਆਹ, ਤਨ ਨੂੰ ਬਸ ਸੁਆਹ ਹੀ ਸਮਝੋ, ਬਸ ਇਹੀ ਸਾਡੇ ਵਾਸਤੇ ਲੇਟਣਾ ਹੈ। ਇਤ ਰੰਗ ਨਾਚੋ ਰੱਖ ਰੱਖ ਪਾਓ, ਇਸ ਤਰੀਕੇ ਨਾਲ ਨੱਚੋ ਬਸ। ਸਿੱਖ ਸਭਾ ਦੀਖਿਆ ਕਾ ਭਾਉ, ਗੁਰਮੁਖ ਸੁਣਨਾ ਸਾਚਾ ਨਾਉ। ਹੁਣ ਸਿੱਖਿਆ ਸਾਨੂੰ ਕੀ ਲੈਣੀ ਹੈ? ਉਹਦੇ ਨਾਲ ਪ੍ਰੇਮ ਕਰਨਾ ਹੈ। ਸਿੱਖ ਸਭਾ ਦੀਖਿਆ ਕਾ ਭਾਉ, ਜਿਹੜੇ ਜਿੱਥੇ ਸਿੱਖ ਸੰਗਤ ਜਿੱਥੇ ਵੀ ਸਭਾ ਲਗਾਉਂਦੇ ਆ, ਉੱਥੇ ਕੀ ਸਿੱਖਿਆ ਲੈਣੀ ਹੈ? ਪਰਮੇਸ਼ਵਰ ਦੇ ਨਾਲ ਪਿਆਰ ਰੱਖਣਾ ਹੈ। ਪਰਮੇਸ਼ਵਰ ਦੇ ਨਾਲ ਹਮੇਸ਼ਾ ਭਾਵ ਰੱਖੋ। ਗੁਰਮੁਖੀ ਸੁਣਨਾ ਸਾਚਾ ਨਾਉ। ਗੁਰਮੁਖ ਕੀ ਸੁਣਨਾ ਹੈ? ਸੱਚਾ ਨਾਉ। ਉਹੀ ਗੁਰਮੁਖ ਨੇ, ਉਹੀ ਗੁਰਮੁਖ ਬਣਨਗੇ ਜਿਹੜਾ ਉਸਦਾ ਸੱਚਾ ਨਾਮ ਸੁਣਨਗੇ। ਸੱਚੇ ਨਾਮ ਦੀ ਸਿਫਤ ਸਲਾਹ ਕਰਨੀ ਹੈ। ਜਿੱਥੇ ਵੀ ਸਿੱਖ ਸਭਾ ਬਣਦੀ ਹੈ, ਜਿੱਥੇ ਵੀ ਤੁਸੀਂ ਸਿੱਖ ਸੰਗਤ ਬੈਠਦੀ ਹੋ, ਉੱਥੇ ਪਰਮੇਸ਼ਰ ਦਾ ਨਾਮ ਲਓ ਔਰ ਉਹੀ ਸਾਰਿਆਂ ਨੂੰ ਸੁਣੋ ਔਰ ਵੰਡੋ। ਨਾਨਕ ਆਖਣ ਵੇਰਾ ਵੇਰ, ਇਤ ਰੰਗ ਨਾਚੋ ਰਖ ਰਖ ਪੈਰ। ਨਾਨਕ ਜੀ ਆਪਾਂ ਨੂੰ ਕੀ ਸਿੱਖਿਆ ਦਿੰਦੇ ਹਨ ਕਿ ਜਿਹੜਾ ਆਪਾਂ ਵਾਰੋ-ਵਾਰ ਇੱਧਰ ਉੱਧਰ ਘੁੰਮਦੇ ਹਾਂ, ਉਹ ਕੀ ਕਰਨਾ ਹੈ? ਇਤ ਰੰਗ ਨਾਚੋ ਰੱਖ ਰੱਖ ਪੈਰ। ਇੱਕ ਜਗ੍ਹਾ ਤੇ ਬਸ ਇੱਕ ਰੰਗ, ਇੱਕ ਰੰਗ ਦੇ ਵਿੱਚ ਨੱਚੋ, ਉਹਦੇ ਬਸ ਪਰਮੇਸ਼ਵਰ ਹੀ ਦਿਸੇ ਹਰ ਪਾਸੇ। ਇਹੀ ਉਸ ਦਾ ਨੱਚਣ ਦਾ ਤਰੀਕਾ ਹੈ। ਸੋ ਆਪਾਂ ਨੂੰ ਇਹਦੇ 'ਚੋਂ ਕੀ ਸਿੱਖਿਆ ਮਿਲਦੀ ਹੈ ਕਿ ਮੱਤ ਜਿਹੜੀ ਹੈ ਉਹ ਧਾਰਨ ਕਰੋ, ਗੁਰਮਤਿ ਧਾਰਨ ਕਰੋ ਔਰ ਪਰਮੇਸ਼ਵਰ ਨਾਲ ਪਿਆਰ ਰੱਖੋ। ਸਤ ਸੰਤੋਖ ਜਿਹੜਾ ਹੈ ਉਹਨੂੰ ਆਪਣੇ ਜੀਵਨ ਵਿੱਚ ਢਾਲੋ। ਇਹ ਜਦੋਂ ਤੁਹਾਡੇ ਕੋਲ ਆ ਗਿਆ ਤੇ ਰਾਗ ਨਾਦ ਆਪਣੇ ਆਪ ਹੀ ਪੈਦਾ ਹੋਣਾ ਸ਼ੁਰੂ ਹੋ ਜਾਏਗਾ। ਦੂਜਾ ਭਾਵ ਖਤਮ ਕਰਨਾ ਹੈ, ਦੂਜਾ ਭਾਵ ਖਤਮ ਕਰੋ ਔਰ ਬਸ ਇਹੀ ਪਰਮੇਸ਼ਰ ਨੂੰ ਮਿਲਣ ਦਾ ਤਰੀਕਾ ਹੈ। ਔਰ ਉਸ ਤੋਂ ਬਾਅਦ ਉਹਦੇ ਗੁਣ ਗਾਉਂਦੇ ਚਲੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।